ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਬੱਤ ਸੰਗਤ ਜੋ ਅੰਮ੍ਰਿਤ ਵੇਲੇ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਪਹੁੰਚ ਕੇ ਹਾਜ਼ਰੀ ਭਰ ਰਹੇ ਹੋ, ਆਪ ਜੀ ਸਰਬੱਤ ਸੰਗਤ ਵਡਭਾਗੇ ਹੋ। ਹਰ ਰੋਜ਼ ਅੰਮ੍ਰਿਤ ਵੇਲੇ ਕਥਾ ਵਾਰਤਾ ਸਰਵਣ ਕਰਨ ਵਾਸਤੇ ਆਪ ਜੀ ਸੰਗਤ ਪਹੁੰਚਦੇ ਹੋ। ਕੱਲ ਤੱਕ ਜੋ ਕਥਾ ਇਤਿਹਾਸ ਰਾਜੇ ਜਨਮੇਜੇ ਦਾ ਪ੍ਰਸੰਗ ਚੱਲ ਰਿਹਾ ਸੀ, ਕੱਲ ਤੱਕ ਆਪ ਜੀ ਨੇ ਸਰਵਣ ਕੀਤਾ। ਕੱਲ ਤੱਕ ਆਪ ਜੀ ਨੇ ਸਰਵਣ ਕੀਤਾ ਕਿ ਰਾਜਾ ਜਨਮੇਜਾ ਚੱਕਰਵਰਤੀ ਬਣ ਗਿਆ। ਉਸ ਤੋਂ ਬਾਅਦ ਉਸਨੇ ਅਸਮੇਧ ਜੱਗ ਕਰਨ ਦੀ ਤਿਆਰੀ ਕਰ ਦਿੱਤੀ ਸੀ। ਇਥੋਂ ਤੱਕ ਕੱਲ ਇਤਿਹਾਸ ਅਸੀਂ ਤੁਸੀਂ ਸਾਰਿਆਂ ਨੇ ਸਾਂਝਾ ਕੀਤਾ ਹੈ। ਅਸੀਂ ਤੁਸੀਂ ਸਾਰਿਆਂ ਨੇ ਇੱਥੋਂ ਤੱਕ ਇਤਿਹਾਸ ਸਾਂਝਾ ਕੀਤਾ। ਆਓ ਜੀ ਅੱਜ ਅੱਗੇ ਇਤਿਹਾਸ ਸਾਂਝਾ ਕਰੀਏ। ਰਸਨਾ ਪਵਿੱਤਰ ਕਰੋ, ਪਿਆਰ ਸਤਿਕਾਰ ਸਹਿਤ ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਰਾਜਾ ਅਸਮੇਧ ਜੱਗ ਦੀ ਪੂਜਾ ਕਰਨ ਲਈ ਸਭਾ ਵਿੱਚ ਬੈਠਾ ਸੀ ਤਾਂ ਉਸ ਦੀ ਉਹ ਦਾਸੀ ਰਾਣੀ ਆਈ, ਜਿਹੜੀ ਕਿ ਉਸ ਨੂੰ ਬਹੁਤ ਪਿਆਰੀ ਸੀ। ਉਸਨੇ ਹਲਕੇ ਜਿਹੇ ਬਸਤਰ ਪਹਿਨੇ ਹੋਏ ਸਨ। ਜਦੋਂ ਉਹ ਉੱਠ ਕੇ ਜਾਣ ਲੱਗੀ ਤਾਂ ਹਵਾ ਦੇ ਬੁੱਲੇ ਨਾਲ ਉਸ ਦੇ ਵਸਤਰ ਚੁੱਕੇ ਗਏ। ਉਹ ਅੱਧ ਨੰਗੀ ਹੋਈ ਤਾਂ ਬ੍ਰਾਹਮਣ ਹੱਸ ਪਏ। ਦਾਸੀ ਰਾਣੀ ਸ਼ਰਮ ਨਾਲ ਕੁਮਲਾ ਕੇ ਬਹਿ ਗਈ ਤੇ ਬ੍ਰਾਹਮਣਾਂ ਦੀ ਹਾਸੀ ਤੇ ਰਾਜੇ ਨੂੰ ਬਹੁਤ ਗੁੱਸਾ ਆਇਆ। ਉਸਨੇ ਉਸੇ ਵੇਲੇ ਹੁਕਮ ਕੀਤਾ ਕਿ ਸਾਰੇ ਬ੍ਰਾਹਮਣਾਂ ਨੂੰ ਕਤਲ ਕਰ ਦਿਓ। ਰਾਜਾ ਜਨਮੇਜਾ ਰਿਖੀ ਵਿਆਸ ਦੇ ਭਵਿੱਖਤ ਵਾਕ ਨੂੰ ਭੁੱਲ ਗਿਆ ਸੀ ਤੇ ਜੱਗ ਤੇ ਆਏ ਸਾਰੇ ਬ੍ਰਾਹਮਣ ਉਸਨੇ ਕਤਲ ਕਰਵਾਤੇ। ਬ੍ਰਾਹਮਣਾਂ ਦੇ ਬ੍ਰਾਹਮਣਾਂ ਦੇ ਕਤਲ ਨਾਲ ਉਸ ਨੂੰ ਬ੍ਰਹਮ ਹੱਤਿਆ ਲੱਗ ਗਈ, ਪਰ ਉਸ ਨੂੰ ਕ੍ਰੋਧ ਨੇ ਪਾਗਲ ਕੀਤਾ ਸੀ, ਉਹ ਸਮਝ ਨਾ ਸਕਿਆ। ਉਸ ਨੂੰ ਕੋਹੜ ਹੋ ਗਿਆ ਤੇ ਕੋਹੜ ਨਾਲ ਰਾਜਾ ਦੁਖੀ ਹੁੰਦਾ ਗਿਆ। ਰਾਜੇ ਨੇ ਸਾਰੇ ਵੈਦ ਹਕੀਮ ਸੱਦੇ, ਪਰ ਉਹ ਰੋਗ ਸਰਾਪ ਦਾ ਸੀ, ਉਹਦਾ ਬ੍ਰਾਹਮਣਾਂ ਦੀ ਹੱਤਿਆ ਦਾ ਸਰਾਪ ਸੀ। ਸੋ ਰਾਜਾ ਰਾਜੀ ਨਾ ਹੋਇਆ ਤੇ ਅਖੀਰ ਵਿੱਚ ਮੁਨੀ ਵਿਆਸ ਦੇਵ ਜੀ ਨੂੰ ਸੱਦਿਆ ਗਿਆ। ਉਸਨੇ ਰਾਜੇ ਨੂੰ ਕਿਹਾ, ਹੇ ਰਾਜਨ, ਇਹ ਕਰਮ ਗਤੀ ਆ, ਐਸਾ ਹੋਣਾ ਸੀ ਸੋ ਹੋ ਗਿਆ। ਹੁਣ ਤਾਂ ਸ਼ਾਇਦ ਆਪ ਜੀ ਦੀ ਮ੍ਰਿਤੂ ਵੀ ਇਸੇ ਰੋਗ ਦੇ ਨਾਲ ਹੀ ਹੋਵੇ। ਇਹ ਸੁਣ ਕੇ ਰਾਜਾ ਨਿਰਾਸ਼ ਹੋ ਗਿਆ ਤੇ ਉਸਨੇ ਰਿਸ਼ੀ ਵੇਦ ਵਿਆਸ ਨੂੰ ਬੇਨਤੀ ਕੀਤੀ ਕਿ ਮਹਾਰਾਜ, ਕਿਰਪਾ ਕਰਕੇ ਦੱਸੋ, ਇਹਦਾ ਕੋਈ ਉਪਾਅ ਹੋ ਸਕਦਾ ਹੈ? ਵਿਆਸ ਰਿਸ਼ੀ ਨੇ ਉਸ ਨੂੰ ਭਰੋਸਾ ਦਿਵਾਇਆ ਕਿ ਜੇ ਉਹ ਮਹਾਭਾਰਤ ਦੀ ਕਥਾ ਮਨ ਚਿੱਤ ਲਾ ਕੇ ਸੁਣੇ ਤਾਂ ਉਸ ਦਾ ਕੋਹੜ ਦਾ ਰੋਗ ਹਟ ਸਕਦਾ ਹੈ। ਰਾਜੇ ਨੇ ਗੱਲ ਮੰਨ ਲਈ ਤੇ ਮਹਾਭਾਰਤ ਦੀ ਕਥਾ ਕਰਾਉਣ ਦਾ ਯਤਨ ਕੀਤਾ ਤੇ ਮਹਾਭਾਰਤ ਦੀ ਕਥਾ ਆਰੰਭ ਹੋਈ। ਮਹਾਭਾਰਤ ਦੀ ਕਥਾ ਸੁਣਾਓ। ਵਿਆਸ ਜੀ ਨੇ ਬੇਨਤੀ ਮਨਜ਼ੂਰ ਕਰ ਲਈ ਤੇ ਰਾਜੇ ਨੂੰ ਮਹਾਭਾਰਤ ਦੀ ਕਥਾ ਸੁਣਾਉਣ ਲੱਗ ਪਏ। ਕਹਿਣ ਲੱਗੇ, ਹੇ ਰਾਜਨ, ਇਸ ਦੇਸ਼ ਦੇ ਵਿੱਚ ਸੂਰਜਵੰਸ਼ੀ ਰਾਜਾ ਭਰਤ ਹੋਇਆ। ਇਹ ਬਹੁਤ ਵੱਡਾ ਪ੍ਰਤਾਪੀ ਰਾਜਾ ਸੀ। ਉਸ ਰਾਜੇ ਦੇ ਨਾਮ ਉੱਤੇ ਇਸ ਦੇਸ਼ ਦਾ ਨਾਮ ਭਾਰਤ ਖੰਡ ਜਾਂ ਭਾਰਤ ਦੇਸ਼ ਰੱਖਿਆ ਗਿਆ। ਇਸੇ ਕੁਲ ਦੇ ਵਿੱਚ ਰਾਜਾ ਰਘੂ ਹੋਇਆ। ਇਹ ਸ਼੍ਰੀ ਰਾਮਚੰਦਰ ਜੀ ਦੀ ਕੁਲ ਸੀ। ਰਘੂ ਕੁਲ ਦੇ ਵਿੱਚ ਰਾਜਾ ਜਦ ਹੋਇਆ। ਜਦ ਦੀ ਔਲਾਦ ਵਿੱਚ ਰਾਜਾ ਸੰਤਨ ਹੋਇਆ। ਉਸ ਸੰਤਨ ਨੇ ਦੇਵ ਕੰਨਿਆ ਗੰਗਾ ਦੇ ਨਾਲ ਸ਼ਾਦੀ ਕੀਤੀ ਸੀ। ਉਸੇ ਦੇਵ ਕੰਨਿਆ ਨੇ ਸ਼ਰਤ ਰੱਖੀ ਸੀ ਕਿ ਰਾਜਾ ਸੰਤਨ ਜਾਂ ਸ਼ਾਂਤਨੂ ਉਸ ਦੇ ਜੰਮੇ ਕਿਸੇ ਪੁੱਤਰ ਦਾ ਮੂੰਹ ਨਹੀਂ ਦੇਖੇਗਾ, ਜੇ ਦੇਖੇਗਾ ਤਾਂ ਗੰਗਾ ਲੋਪ ਹੋ ਜਾਵੇਗੀ। ਗੰਗਾ ਦੇ ਕੁੱਖੋਂ ਛੇ ਪੁੱਤਰਾਂ ਨੇ ਜਨਮ ਲਿਆ। ਜਿਉਂ-ਜਿਉਂ ਜੰਮਦੇ ਗਏ ਜਿਉਂ-ਜਿਉਂ ਉਹ ਜੰਮਦੇ ਗਏ, ਤਿਉਂ-ਤਿਉਂ ਗੰਗਾ ਉਹਨਾਂ ਨੂੰ ਜਲ ਪ੍ਰਵਾਹ ਕਰਕੇ ਖਤਮ ਕਰ ਦਿੰਦੀ ਰਹੀ, ਬੱਚਿਆਂ ਨੂੰ ਪਾਣੀ ਵਿੱਚ ਰੋੜ੍ਹ ਦਿੰਦੀ। ਰਾਜੇ ਨੂੰ ਸਮਝ ਆ ਗਈ ਕਿ ਪੁੱਤਰ ਹਰੇਕ ਨੂੰ ਚੰਗੇ ਲੱਗਦੇ ਐ। ਪੁੱਤਰ ਜਗਤ ਵਿੱਚ ਪੁਰਸ਼ ਦਾ ਨਿਸ਼ਾਨ ਹੁੰਦਾ ਹੈ। ਗੰਗਾ ਦੀ ਕੁੱਖੋਂ ਜਦੋਂ ਸੱਤਵਾਂ ਪੁੱਤਰ ਜੰਮਿਆ ਤਾਂ ਰਾਜੇ ਨੇ ਉਹ ਪੁੱਤਰ ਨਦੀ ਵਿੱਚ ਰੋੜ੍ਹਨ ਨਾ ਦਿੱਤਾ, ਉਸ ਨੂੰ ਫੜ ਲਿਆ ਤੇ ਪਾਲਣਾ ਸ਼ੁਰੂ ਕਰ ਦਿੱਤਾ। ਪਰ ਉਹ ਰਾਣੀ ਗੰਗਾ ਸੱਚਮੁੱਚ ਗੰਗਾ ਨਦੀ ਵਿੱਚ ਲੋਪ ਹੀ ਹੋ ਗਈ। ਰਾਜੇ ਸ਼ਾਂਤਨੂ ਨੂੰ ਗੰਗਾ ਦੇ ਵਿਛੋੜੇ ਨੇ ਬਹੁਤ ਦੁਖੀ ਕੀਤਾ। ਉਹ ਰੋਜ਼ ਸਵੇਰੇ ਗੰਗਾ ਕਿਨਾਰੇ ਜਾ ਕੇ ਇਸ਼ਨਾਨ ਕਰਦਾ ਅਤੇ ਗੰਗਾ ਦਾ ਜਾਪ ਜਪਦਾ ਰਹਿੰਦਾ ਸੀ। ਇਉਂ ਬਿਆਸ ਜੀ ਰਾਜੇ ਜਨਮੇਜੇ ਨੂੰ ਕਥਾ ਸੁਣਾਈ ਗਏ। ਉਹ ਸਤ ਵਚਨ, ਹਾਂਜੀ ਹਾਂਜੀ, ਇਹਨਾਂ ਸ਼ਬਦਾਂ ਵਿੱਚ ਹੁੰਗਾਰਾ ਦਿੰਦਾ ਗਿਆ ਤੇ ਸੱਚਮੁੱਚ ਹੀ ਉਹ ਇੱਕ ਮਨ ਇੱਕ ਚਿੱਤ ਹੋ ਕੇ ਕਥਾ ਸੁਣ ਰਿਹਾ ਸੀ। ਇੱਥੋਂ ਤੱਕ ਕਥਾ ਸੁਣਨ ਨਾਲ ਉਸ ਦੇ ਤਨ ਤੇ ਕੋਹੜ ਦੇ ਜਿਹੜੇ ਜ਼ਖਮ ਸੀ ਸੋਖਤੇ ਹੋਣੇ ਸ਼ੁਰੂ ਹੋ ਗਏ ਤੇ ਜਲਣ ਵੀ ਉਹਦੀ ਘਟਣ ਲੱਗੀ। ਅੱਗੇ ਰਿਸ਼ੀ ਜੀ ਸੁਣਾਉਣ ਲੱਗੇ, ਜਿਸ ਪੁੱਤਰ ਨੂੰ ਸ਼ਾਂਤਨੂ ਨੇ ਪਾਲਿਆ ਸੀ, ਬਿਆਸ ਜੀ ਨੇ ਕਥਾ ਸੁਣਾਈ, ਉਹਦਾ ਨਾਮ ਭੀਸ਼ਮ ਸੀ। ਉਹਦਾ ਨਾਮ ਭੀਸ਼ਮ ਇਸ ਕਰਕੇ ਸੀ ਕਿਉਂਕਿ ਉਸਨੇ ਭੀਸ਼ਮ ਪ੍ਰਤਿਗਿਆ ਕੀਤੀ ਸੀ। ਸਾਰੀ ਉਮਰ ਵਿਆਹ ਨਾ ਕਰਾਉਣ ਤੇ ਜਤੀ ਰਹਿਣ ਦਾ ਪ੍ਰਣ ਕੀਤਾ ਸੀ। ਉਹ ਇਸ ਵਾਸਤੇ ਕਿ ਰਾਜਾ ਸ਼ਾਂਤਨੂ ਰੋਜ਼ ਗੰਗਾ ਉੱਤੇ ਜਾਇਆ ਕਰਦਾ ਸੀ। ਉੱਥੇ ਮਲਾਹ ਦੀ ਲੜਕੀ ਸੀ ਇੱਕ, ਉਹਦਾ ਨਾਮ ਸਤਿਆਵਤੀ ਸੀ। ਉਹ ਵੀ ਉੱਥੇ ਜਾਇਆ ਕਰਦੀ ਸੀ। ਰਾਜੇ ਨੇ ਉਸ ਨੂੰ ਵਿਆਹ ਵਾਸਤੇ ਆਖਿਆ ਤਾਂ ਲੜਕੀ ਤੇ ਲੜਕੀ ਦੇ ਬਾਪ ਨੇ ਸ਼ਰਤ ਰੱਖੀ, ਹੇ ਰਾਜਨ, ਸ਼ਾਦੀ ਤਾਂ ਹੋ ਸਕਦੀ ਹੈ ਜੇ ਦੋ ਸ਼ਰਤਾਂ ਮੰਨੋ ਤਾਂ। ਹੇ ਰਾਜਨ, ਸ਼ਾਦੀ ਤਾਂ ਹੋ ਸਕਦੀ ਹੈ ਜੇ ਦੋ ਸ਼ਰਤਾਂ ਮੰਨੋ ਤਾਂ। ਇੱਕ ਸ਼ਰਤ ਇਹ ਕਿ ਆਪ ਜੀ ਦਾ ਜਿਹੜਾ ਪਹਿਲਾ ਲੜਕਾ ਹੈ ਉਹ ਸਾਰੀ ਉਮਰ ਕੁਮਾਰਾ ਰਹੇ, ਤੇ ਦੂਸਰਾ ਆਪ ਜੀ ਦੇ ਮਰਨ ਪਿੱਛੋਂ ਰਾਜਗੱਦੀ ਉੱਤੇ ਸਿਰਫ ਸਤਿਆਵਤੀ ਦੇ ਕੁੱਖੋਂ ਜੰਮੇ ਲੜਕਿਆਂ ਵਿੱਚੋਂ ਹੀ ਕੋਈ ਲੜਕਾ ਬੈਠੇ।
ਰਾਜਾ ਇਹ ਸ਼ਰਤਾਂ ਸੁਣ ਕੇ ਕੁਝ ਘਬਰਾ ਗਿਆ, ਪਰ ਜਦੋਂ ਭੀਸ਼ਮ ਨੂੰ ਪਤਾ ਲੱਗਿਆ ਤਾਂ ਉਸਨੇ ਦੋਨੇ ਸ਼ਰਤਾਂ ਹੀ ਮੰਨ ਲਈਆਂ ਤੇ ਰਾਜੇ ਸ਼ਾਂਤਨੂ ਦਾ ਦੂਸਰਾ ਵਿਆਹ ਸਤਿਆਵਤੀ ਨਾਲ ਹੋ ਗਿਆ। ਉਸ ਦੇ ਘਰ ਦੋ ਪੁੱਤਰ ਹੋਏ, ਇੱਕ ਦਾ ਨਾਮ ਚਿਤਰੰਗਦ ਤੇ ਦੂਜੇ ਦਾ ਨਾਮ ਬਚਿੱਤਰ ਵੀਰ। ਦੋਨੇ ਜਵਾਨ ਹੋ ਗਏ, ਵਿਆਹੇ ਗਏ, ਪਰ ਦੋਹਾਂ ਦੀ ਮੌਤ ਹੋ ਗਈ। ਇਹਨਾਂ ਦੀ ਔਲਾਦ ਨਾ ਹੋਈ। ਜਿਸ ਵੇਲੇ ਸਤਿਆਵਤੀ ਨੇ ਦੇਖਿਆ ਕਿ ਉਸ ਦਾ ਕੋਈ ਪੁੱਤਰ ਹੀ ਹੈ ਨਹੀਂ ਤੇ ਰਾਜ ਭਾਗ ਕਿਸੇ ਹੋਰ ਕੋਲੇ ਚਲਿਆ ਜਾਏਗਾ, ਤਾਂ ਉਸਨੇ ਆਪਣੀ ਸੌਕਣ ਦੇ ਪੁੱਤਰ ਭੀਸ਼ਮ ਨੂੰ ਮਿਲ ਕੇ ਆਖਿਆ, ਹੇ ਬੇਟਾ, ਮੇਰੀ ਇੱਕ ਗੱਲ ਮੰਨ, ਇਹ ਸੁਣ। ਇਹ ਸੁਣ ਕੇ ਭੀਸ਼ਮ ਨੇ ਪੁੱਛਿਆ, ਕਿਹੜੀ ਗੱਲ ਮਾਤਾ ਜੀ? ਉਹਨੇ ਆਖਿਆ, ਤੇਰੇ ਦੋਵੇਂ ਭਰਾ ਮਰ ਗਏ ਨੇ, ਤੇਰੀਆਂ ਭਰਜਾਈਆਂ ਅੰਬਕਾ ਤੇ ਅੰਬਾਲਕਾ ਦੋਵੇਂ ਪੁੱਤਰਹੀਨ ਨੇ ਤੇ ਤੂੰ ਉਹਨਾਂ ਨਾਲ ਸ਼ਾਦੀ ਕਰ ਲੈ। ਗੰਧਾਰੀ ਦੀ ਇਹ ਗੱਲ ਸੁਣ ਕੇ ਭੀਸ਼ਮ ਉਦਾਸ ਵੀ ਹੋਇਆ ਤੇ ਹੈਰਾਨ ਵੀ। ਉਸਨੇ ਉੱਤਰ ਦਿੱਤਾ, ਹੇ ਮਾਤਾ, ਇਸ ਮਾਮਲੇ ਵਿੱਚ ਤਾਂ ਆਪ ਜੀ ਮੇਰੇ ਤੋਂ ਪਹਿਲਾਂ ਹੀ ਬਚਨ ਲੈ ਚੁੱਕੇ ਹੋ। ਜੇ ਕਿਸੇ ਕੀਮਤ ਉੱਤੇ ਪ੍ਰਤੱਗਿਆ ਭੰਗ ਨਹੀਂ ਮੈਂ ਕਰਨੀ, ਮੈਂ ਤਾਂ ਬ੍ਰਹਮਚਾਰਜ ਧਾਰਨ ਕਰ ਚੁੱਕਾ ਹਾਂ। ਗੰਧਾਰੀ ਉਦਾਸ ਹੋ ਕੇ ਤੁਰਿਆ ਆਈ। ਉਹਨੂੰ ਯਾਦ ਆਇਆ ਕਿ ਸ਼ਾਂਤਨੂ ਦੇ ਨਾਲ ਵਿਆਹ ਕਰਨ ਤੋਂ ਪਹਿਲਾਂ ਉਸਨੇ ਬੇੜੀ ਵਿੱਚ ਮੇਲ ਕੀਤਾ ਸੀ ਤੇ ਮੇਲ ਦਾ ਫਲ ਇਹ ਹੋਇਆ ਸੀ ਕਿ ਕੁਆਰੀ ਗਰਭਵਤੀ ਹੋ ਗਈ ਸੀ ਤੇ ਉਸ ਦੀ ਕੁੱਖੋਂ ਜੋ ਲੜਕਾ ਪੈਦਾ ਹੋਇਆ ਸੀ ਉਹ ਬਿਆਸ ਸੀ। ਗੰਧਾਰੀ ਉਸ ਪੁੱਤਰ ਕੋਲ ਗਈ ਤੇ ਉਸ ਨੂੰ ਜਾ ਕੇ ਇਹੀ ਗੱਲ ਆਖੀ ਕਿ ਉਹ ਦੋਵੇਂ ਮੇਰੀਆਂ ਨੂੰਹਾਂ ਤੇਰੀਆਂ ਭਰਜਾਈਆਂ ਲੱਗਦੀਆਂ ਹਨ ਤੇ ਤੂੰ ਉਹਨਾਂ ਨਾਲ ਸ਼ਾਦੀ ਕਰ ਲੈ ਤਾਂ ਕਿ ਅੱਗੇ ਕੁਲ ਤੁਰਦੀ ਰਵੇ ਤੇ ਆਪਣੀ ਕੁਲ ਦੇ ਵਿੱਚੋਂ ਰਾਜ ਭਾਗ ਕੋਈ ਲੜਕਾ ਸਾਂਭ ਲਵੇ। ਉਹ ਮੰਨ ਗਿਆ। ਬਿਆਸ ਆ ਕੇ ਗੰਧਾਰੀ ਦੇ ਘਰ ਵਿੱਚ ਰਹਿਣ ਲੱਗਿਆ ਤੇ ਅੰਬਕਾ ਦੇ ਪੇਟੋਂ ਫਿਰ ਧ੍ਰਿਤਰਾਸ਼ਟਰ ਜਨਮਿਆ, ਜਿਹੜਾ ਜਨਮ ਤੋਂ ਅੰਧਾ ਸੀ। ਉਹਦੇ ਅੰਨੇ ਹੋਣ ਦਾ ਕਾਰਨ ਵੀ ਰਾਜਾ ਵਿਆਸ ਨੂੰ ਰਿਸ਼ੀ ਵਿਆਸ ਨੇ ਰਾਜੇ ਨੂੰ ਖੋਲ ਕੇ ਸਮਝਾਇਆ। ਅੰਬਾਲਕਾ ਦੇ ਪੇਟੋਂ ਲੜਕਾ ਪੈਦਾ ਹੋਇਆ, ਉਸ ਦਾ ਨਾਮ ਪੰਡੂ ਸੀ ਔਰ ਦੋਨੇ ਪੁੱਤਰ ਉਸ ਦੇ ਪੈਦਾ ਹੋਏ।
ਧ੍ਰਿਤਰਾਸ਼ਟਰ, ਪੰਡੂ ਤੇ ਵਿਦਰ ਦੀ ਪਾਲਣਾ ਭੀਸ਼ਮ ਨੇ ਕੀਤੀ। ਤਿੰਨਾਂ ਨੂੰ ਸ਼ਸਤਰ ਵਿੱਦਿਆ ਸਿਖਾਈ। ਜਦੋਂ ਜਵਾਨ ਹੋਏ ਤਾਂ ਧ੍ਰਿਤਰਾਸ਼ਟਰ ਦਾ ਵਿਆਹ ਗੰਧਾਰੀ ਨਾਲ ਹੋਇਆ ਤੇ ਪੰਡੂ ਦਾ ਵਿਆਹ ਕੁੰਤੀ ਤੇ ਮਾਦਰੀ ਨਾਲ ਹੋਇਆ। ਉਸ ਦੇ ਦੋ ਵਿਆਹ ਹੋਏ। ਧ੍ਰਿਤਰਾਸ਼ਟਰ ਦੇ ਘਰ ਸੌ ਪੁੱਤਰ ਤੇ ਇੱਕ ਕੰਨਿਆ ਨੇ ਜਨਮ ਲਿਆ। ਉਸ ਦੇ ਵੱਡੇ ਪੁੱਤਰ ਦਾ ਨਾਮ ਦੁਰਯੋਧਨ ਸੀ। ਪੰਡੂ ਦੇ ਪੰਜ ਪੁੱਤਰ ਜਨਮੇ। ਇਹ ਪੰਜੇ ਕੁੰਤੀ ਦੇ ਪੇਟੋਂ ਸਨ। ਉਹਨਾਂ ਪੰਜਾਂ ਪੁੱਤਰਾਂ ਦੇ ਨਾਮ ਯੁਧਿਸ਼ਠਰ, ਅਰਜੁਨ, ਭੀਮ, ਨਕੁਲ ਅਤੇ ਸਹਿਦੇਵ ਸਨ। ਇਹਨਾਂ ਪੰਜਾਂ ਭਰਾਵਾਂ ਨੂੰ ਪਾਂਡੋ ਤੇ ਧ੍ਰਿਤਰਾਸ਼ਟਰ ਦੇ ਸੌ ਪੁੱਤਰਾਂ ਨੂੰ ਕੌਰਵ ਕਿਹਾ ਜਾਂਦਾ ਸੀ। ਰਾਜਾ ਪਾਂਡੂ ਤੀਰਥ ਉੱਤੇ ਗਿਆ ਹੋਇਆ ਮਰ ਗਿਆ ਸੀ। ਉਸ ਦੀ ਮੌਤ ਪਿੱਛੋਂ ਰਾਜਗੱਦੀ ਉੱਤੇ ਉਸ ਦਾ ਅੰਨ੍ਹਾ ਭਰਾ ਧ੍ਰਿਤਰਾਸ਼ਟਰ ਬੈਠਿਆ। ਪਾਂਡੋ ਮਾਸੂਮ ਬੱਚੇ ਸਨ, ਇਹਨਾਂ ਨੂੰ ਕੁੰਤੀ ਨੇ ਪਾਲਿਆ। ਜਦੋਂ ਰਤਾ ਕੁ ਜਵਾਨ ਹੋਏ ਤਾਂ ਧ੍ਰਿਤਰਾਸ਼ਟਰ ਦੇ ਪੁੱਤਰ ਦੁਰਯੋਧਨ ਨੇ ਪੰਜਾਂ ਨੂੰ ਮਾਰ ਦੇਣ ਦੀ ਸਲਾਹ ਕੀਤੀ ਤਾਂ ਕਿ ਉਹ ਰਾਜ ਦਾ ਹਿੱਸਾ ਨਾ ਮੰਗਣ। ਲਾਖ ਦੇ ਮੰਦਰ ਵਿੱਚ ਸਾੜਨ ਦਾ ਯਤਨ ਕੀਤਾ, ਪਰ ਉਹ ਸੁਰੰਗ ਲਾ ਕੇ ਨਿਕਲ ਗਏ। ਕਈ ਸਾਲ ਬ੍ਰਾਹਮਣਾਂ ਦੇ ਭੇਸ਼ ਵਿੱਚ ਫਿਰਦੇ ਰਹੇ। ਫਿਰ ਰਾਜੇ ਦਰੁਪਦ ਦੀ ਨਗਰੀ ਵਿੱਚ ਚਲੇ ਗਏ। ਸਬੱਬ ਨਾਲ ਉੱਥੇ ਦਰੁਪਦ ਦੀ ਲੜਕੀ ਦ੍ਰੋਪਦੀ ਦਾ ਸਵੰਬਰ ਸੀ। ਉਸ ਸਵੰਬਰ ਉੱਤੇ ਅਰਜਨ ਨੇ ਦ੍ਰੋਪਦੀ ਨੂੰ ਜਿੱਤ ਲਿਆ। ਕੁੰਤੀ ਦੇ ਬਚਨ ਅਨੁਸਾਰ ਪੰਜਾਂ ਭਰਾਵਾਂ ਨੇ ਦ੍ਰੋਪਦੀ ਨਾਲ ਵਿਆਹ ਕੀਤਾ। ਰਾਜੇ ਦਰੁਪਦ ਤੇ ਕ੍ਰਿਸ਼ਨ ਦੇ ਸਮਝਾਉਣ ਤੇ ਧ੍ਰਿਤਰਾਸ਼ਟਰ ਨੇ ਅੱਧਾ ਰਾਜ ਪਾਂਡਵਾਂ ਨੂੰ ਦੇਤਾ ਤੇ ਆਪਣੀ ਰਾਜਧਾਨੀ ਇੰਦਰਪ੍ਰਸਥ ਵਿੱਚ ਪਾਂਡਵਾਂ ਨੇ ਅਸਮੇਧ ਜੱਗ ਰਚਿਆ। ਉਸ ਜੱਗ ਉੱਤੇ ਦੁਰਯੋਧਨ ਵੀ ਗਿਆ ਤੇ ਉਹਦੇ ਭਰਾ ਵੀ ਗਏ। ਪਾਂਡਵਾਂ ਨੇ ਇੱਕ ਇਹੋ ਜਿਹਾ ਮਹਿਲ ਬਣਾਇਆ ਹੋਇਆ ਸੀ ਜੋ ਸਮਝੋ ਮਾਇਆ ਜਾਲ ਸੀ। ਉਸ ਮਹਿਲ ਵਿੱਚ ਜਿੱਥੇ ਪਾਣੀ ਮਾਲੂਮ ਹੁੰਦਾ ਸੀ ਉੱਥੇ ਸੁੱਕੀ ਥਾਂ ਸੀ, ਤੇ ਜਿੱਥੇ ਸੁੱਕੀ ਥਾਂ ਲੱਗਦੀ ਸੀ ਉੱਥੇ ਅਸਲ ਵਿੱਚ ਪਾਣੀ ਸੀ। ਉਹ ਮਹਿਲ ਨੂੰ ਦੇਖਦਾ ਹੋਇਆ ਧੋਖਾ ਖਾ ਚੁੱਕਾ ਸੀ। ਉਹ ਸੁੱਕੀ ਥਾਂ ਦੇ ਭੁਲੇਖੇ ਪਾਣੀ ਦੇ ਸਰੋਵਰ 'ਚ ਡਿੱਗ ਪਿਆ। ਦ੍ਰੋਪਦੀ ਦੂਰ ਖੜੀ ਛੱਤ ਉੱਤੇ ਆਪਣੀਆਂ ਸਹੇਲੀਆਂ ਤੇ ਦਾਸੀਆਂ ਦੇ ਸਮੇਤ ਦੇਖ ਰਹੀ ਸੀ। ਉਸਨੇ ਹੰਕਾਰ ਵਿੱਚ ਆ ਕੇ ਜਦੋਂ ਉਸ ਨੂੰ ਡਿੱਗਿਆ ਹੋਇਆ ਦੇਖਿਆ ਤਾਂ ਉਹ ਹੱਸਣ ਲੱਗੀ ਤੇ ਉੱਚੀ ਸਾਰੀ ਆਖਿਆ, ਅੰਨੇ ਦੀ ਔਲਾਦ ਅੰਨੀ। ਇਹ ਵਾਕ ਦੁਰਯੋਧਨ ਨੇ ਸੁਣ ਲਿਆ। ਸੁਣਦਿਆਂ ਸਾਰ ਉਹਦੇ ਮਨ ਨੂੰ ਅੱਗ ਲੱਗ ਗਈ ਤੇ ਮਨ ਹੀ ਮਨ ਉਸਨੇ ਫੈਸਲਾ ਕੀਤਾ, ਮੈਂ ਪਿਓ ਦਾ ਪੁੱਤ ਨਹੀਂ ਜੇ ਦਰੋਪਦੀਏ ਤੈਨੂੰ ਅਲਫ ਨੰਗੀ ਕਰਕੇ ਭਰੀ ਸਭਾ ਵਿੱਚ ਘਸੀਟ ਕੇ ਨਾ ਲੈ ਕੇ ਆਵਾਂ। ਇਹ ਆਖ ਕੇ ਉਹ ਆਪਣੇ ਮਹਿਲਾਂ ਵੱਲ ਆ ਗਿਆ ਤੇ ਪਾਂਡਵਾਂ ਦਾ ਮਹਿਲ ਛੱਡ ਕੇ ਆਪਣੇ ਘਰ ਆ ਗਿਆ। ਕਥਾ ਦਾ ਜਦੋਂ ਇੱਥੋਂ ਤੱਕ ਭੋਗ ਪਿਆ, ਇਸ ਹਿੱਸੇ ਤੱਕ ਪੁੱਜਣ ਤੇ ਰਾਜੇ ਜਨਮੇਜੇ ਦੇ ਅੱਧੇ ਸਰੀਰ ਦਾ ਕੋੜ੍ਹ ਹਟ ਗਿਆ। ਉਹਦਾ ਅੱਧਾ ਸਰੀਰ ਕੁੰਦਨ ਵਾਂਗ ਸਾਫ਼ ਹੋ ਗਿਆ। ਉਹ ਮਨ ਹੀ ਮਨ ਖੁਸ਼ ਹੋਇਆ। ਉਹਦੀਆਂ ਰਾਣੀਆਂ ਦੇਖ ਦੇਖ ਕੇ ਖੁਸ਼ ਹੋ ਰਹੀਆਂ ਸੀ। ਬਿਆਸ ਇੱਕ ਚਿੱਤ ਹੋ ਕੇ ਕਥਾ ਕਰੀ ਗਿਆ। ਦੁਰਯੋਧਨ ਬੜਾ ਚਲਾਕ ਸੀ। ਆਪਣੇ ਮਾਮੇ ਸ਼ੁਕਨੀ ਦੀ ਸਹਾਇਤਾ ਨਾਲ ਉਸਨੇ ਯੁਧਿਸ਼ਠਰ ਨੂੰ ਸੱਦ ਕੇ ਜੂਆ ਖੇਡਦਿਆਂ ਚਲਾਕੀਆਂ ਨਾਲ ਜੂਏ ਵਿੱਚ ਸਾਰਾ ਰਾਜ ਭਾਗ ਜਿੱਤ ਲਿਆ। ਇੱਥੋਂ ਤੱਕ ਕਿ ਪੰਜੋ ਪਾਂਡੇ ਤੇ ਦਰੋਪਦਾ ਵੀ ਜਿੱਤ ਲਈ। ਜਦੋਂ ਦਰੋਪਦੀ ਜਿੱਤ ਲਈ ਤਾਂ ਉਸਨੇ ਆਪਣੇ ਭਰਾ ਦੁਸ਼ਾਸਨ ਨੂੰ ਭੇਜ ਕੇ ਦਰੋਪਦੀ ਨੂੰ ਰਾਜ ਸਭਾ ਵਿੱਚ ਮੰਗਵਾਇਆ, ਕਿਉਂਕਿ ਉਸਨੇ ਆਪਣੇ ਮਨ ਵਿੱਚ ਪ੍ਰਤੀਗਿਆ ਕੀਤੀ ਸੀ ਕਿ ਮੈਂ ਪਿਓ ਦਾ ਪੁੱਤ ਨਹੀਂ ਜੇ ਤੈਨੂੰ ਅਲਫ ਨੰਗੀ ਕਰਕੇ ਭਰੀ ਸਭਾ ਦੇ ਵਿੱਚ ਘਸੀਟ ਕੇ ਨਾ ਲੈ ਕੇ ਆਵਾਂ। ਤਾਂ ਦੁਸ਼ਾਸਨ ਦਰੋਪਦੀ ਨੂੰ ਕੇਸਾਂ ਤੋਂ ਫੜ ਕੇ ਘਸੀਟ ਕੇ ਰਾਜ ਸਭਾ ਵਿੱਚ ਲੈ ਕੇ ਆਇਆ। ਦੁਸ਼ਟ ਉਸ ਨੂੰ ਨੰਗੀ ਲੱਗੇ ਕਰਨ ਤਾਂ ਕ੍ਰਿਸ਼ਨ ਜੀ ਨੇ ਦਰੋਪਦੀ ਦੀ ਲਾਜ ਰੱਖੀ, ਉਹ ਉਸ ਨੂੰ ਨੰਗੀ ਨਾ ਕਰ ਸਕੇ। ਲੀੜਿਆਂ ਦੇ ਕੱਪੜਿਆਂ ਦੇ ਅੰਬਾਰ ਲੱਗ ਗਏ ਤੇ ਪਾਂਡਵਾਂ ਨੂੰ ਬਾਰਾਂ ਸਾਲ ਦਾ ਬਨਵਾਸ ਭੋਗਣਾ ਪਿਆ। ਤੇਰ੍ਹਵੇਂ ਸਾਲ ਜਦੋਂ ਉਹਨਾਂ ਨੇ ਰਾਜ ਦਾ ਅੱਧਾ ਭਾਗ ਮੰਗਿਆ ਤਾਂ ਦੁਰਯੋਧਨ ਨੇ ਦੇਣ ਤੋਂ ਨਾ ਕਰਤੀ। ਕ੍ਰਿਸ਼ਨ ਜੀ ਨੇ ਸਮਝਾਉਣ ਦਾ ਯਤਨ ਕੀਤਾ, ਪਰ ਕ੍ਰਿਸ਼ਨ ਜੀ ਦੀਆਂ ਕੋਸ਼ਿਸ਼ਾਂ ਵੀ ਨਿਸਫਲ ਗਈਆਂ ਤੇ ਮਹਾਭਾਰਤ ਦਾ ਫਿਰ ਯੁੱਧ ਹੋਇਆ। ਉਸ ਯੁੱਧ ਵਿੱਚ ਦੁਰਯੋਧਨ ਤੇ ਉਹਦੇ ਭਾਈ ਮਾਰੇ ਗਏ।
ਦੁਸ਼ਾਸਨ ਨੂੰ ਮਾਰ ਕੇ ਭੀਮ ਨੇ ਉਹਦੇ ਉਸ ਦੀ ਛਾਤੀ ਪਾੜ ਕੇ ਉਸ ਦੇ ਲਹੂ ਦੀਆਂ ਚੂਲੀਆਂ ਭਰ ਕੇ ਪੀਤੀਆਂ। ਲੜਾਈ ਵਿੱਚ ਭੀਮ ਨੇ ਐਸੇ ਕੌਤਕ ਕੀਤੇ ਜੋ ਅਚਰਜ ਸਨ। ਉਸਨੇ ਉਸਨੇ ਦੁਸ਼ਮਣ ਦੇ ਹਾਥੀਆਂ ਨੂੰ ਲੱਤਾਂ ਤੋਂ ਫੜ ਕੇ ਘੁਮਾ ਕੇ ਐਸਾ ਉੱਪਰ ਸੁੱਟਿਆ ਕਿ ਉਹ ਅਜੇ ਤੱਕ ਆਕਾਸ਼ ਵਿੱਚ ਘੁੰਮ ਰਹੇ ਨੇ, ਹੇਠਾਂ ਨਹੀਂ ਆਏ। ਜਦੋਂ ਇੱਥੇ ਕਥਾ ਪੁੱਜੀ ਤਾਂ ਰਾਜਾ ਜਨਮੇਜਾ ਹੈਰਾਨ ਹੋਇਆ ਕਿ ਉਹਦੇ ਸਰੀਰ ਨੂੰ ਬੜੀ ਸ਼ਾਂਤੀ ਆਈ ਹੋਈ ਸੀ, ਸੀਤਲਤਾ ਦੇ ਨਾਲ ਹੀ ਸਰੀਰ ਕੁੰਦਨ ਵਰਗਾ ਹੋ ਗਿਆ ਸੀ। ਪਰ ਜਦੋਂ ਇੱਥੇ ਕਥਾ ਆਈ ਕਿ ਭੀਮਸੈਨ ਨੇ ਆਪਣੇ ਦੁਸ਼ਮਣਾਂ ਦੇ ਹਾਥੀਆਂ ਨੂੰ ਲੱਤਾਂ ਤੋਂ ਫੜ ਕੇ ਘੁਮਾ ਕੇ ਉੱਪਰ ਵੱਲ ਚਲਾ ਕੇ ਸੁੱਟ ਦਿੱਤਾ ਤੇ ਉਹ ਆਕਾਸ਼ ਵਿੱਚ ਘੁੰਮ ਰਹੇ ਆ, ਹੇਠਾਂ ਨਹੀਂ ਆਏ, ਤਾਂ ਇਸ ਗੱਲ ਦੇ ਉੱਤੇ ਰਾਜੇ ਜਨਮੇਜੇ ਨੂੰ ਸ਼ੰਕਾ ਹੋਈ। ਤਾਂ ਉਸਨੇ ਨੱਕ ਚਾੜ੍ਹ ਕੇ ਸ਼ੰਕਾ ਕੀਤੀ ਕਿ ਇਹ ਕਿਵੇਂ ਹੋ ਸਕਦਾ ਹੈ। ਹੁਣ ਨੱਕ ਉੱਤੇ ਕੋਹੜ ਰਹਿ ਗਿਆ ਸੀ, ਬਾਕੀ ਸਰੀਰ ਠੀਕ ਹੋ ਗਿਆ ਪਰ ਨੱਕ ਉੱਤੇ ਕੋਹੜ ਰਹਿ ਗਿਆ। ਤੇ ਉਸ ਦੇ ਰਹਿਣ ਦਾ ਕਾਰਨ ਰਾਜੇ ਨੇ ਪੁੱਛਿਆ ਰਿਸ਼ੀ ਵਿਆਸ ਜੀ ਨੂੰ, ਤਾਂ ਵਿਆਸ ਜੀ ਨੇ ਕਿਹਾ, ਹੇ ਰਾਜਨ, ਆਪ ਨੂੰ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਕਥਾ ਉੱਤੇ ਕਿੰਤੂ ਨਾ ਕਰਨਾ, ਸ਼ੰਕਾ ਨਹੀਂ ਕਰਨੀ, ਜੇ ਐਸਾ ਕਰੋਗੇ ਤਾਂ ਕੋਹੜ ਨਹੀਂ ਹਟੇਗਾ। ਜਦੋਂ ਕਥਾ ਇੱਥੇ ਆਈ ਸੀ ਕਿ ਭੀਮ ਨੇ ਹਾਥੀ ਆਕਾਸ਼ ਵਿੱਚ ਸੁੱਟੇ, ਤਾਂ ਤੁਸੀਂ ਨੱਕ ਚੜ੍ਹਾ ਕੇ ਸ਼ੱਕ ਕੀਤਾ ਤੇ ਆਖਿਆ, ਐਸਾ ਕਿਵੇਂ ਹੋ ਸਕਦਾ ਹੈ ਕਿ ਕੋਈ ਮਨੁੱਖ ਹਾਥੀਆਂ ਨੂੰ ਲੱਤਾਂ ਤੋਂ ਫੜ ਫੜ ਕੇ ਘੁਮਾ ਕੇ ਉੱਪਰ ਸੁੱਟ ਦੇਵੇ। ਸੋ ਇਹ ਕੋਹੜ ਨੱਕ ਤੇ ਤਾਂ ਕਰਕੇ ਰਹਿ ਗਿਆ, ਹੁਣ ਇਹ ਰਾਜੀ ਨਹੀਂ ਹੋਵੇਗਾ। ਕਥਾ ਦਾ ਭੋਗ ਪੈ ਗਿਆ ਪਰ ਰਾਜੇ ਦੇ ਨੱਕ ਦਾ ਕੋਹੜ ਰਹਿ ਗਿਆ। ਇਸ ਵਾਸਤੇ ਉਹ ਦੁੱਖ ਭੋਗਣ ਲੱਗਿਆ ਤੇ ਕੋਹੜ ਫਿਰ ਉਸ ਤੋਂ ਅੱਗੇ ਦੁਬਾਰਾ ਵਧਣਾ ਸ਼ੁਰੂ ਹੋ ਗਿਆ, ਜਿਹਦੇ ਕਰਕੇ ਰਾਜੇ ਜਨਮੇਜੇ ਦੀ ਫਿਰ ਕੋਹੜ ਨਾਲ ਮੌਤ ਹੋ ਗਈ। ਸੋ ਇਸ ਵਾਸਤੇ ਹੇ ਜਗਿਆਸੂ ਜਨੋ, ਜਦੋਂ ਕਥਾ ਸਰਵਣ ਕਰੀਏ ਤਾਂ ਕਦੀ ਕਿੰਤੂ ਨਾ ਕਰੀਏ, ਜੇ ਕਿੰਤੂ ਹੀ ਕਰਨਾ ਹੋਵੇ ਤਾਂ ਉਸ ਗ੍ਰੰਥ ਦੀ ਕਥਾ ਸਰਵਣ ਨਹੀਂ ਕਰਨੀ ਚਾਹੀਦੀ। ਸੋ ਇਹ ਕਥਾ ਸੀ ਰਾਜੇ ਜਨਮੇਜੇ ਦੀ। ਗੁਰੂ ਮਹਾਰਾਜ ਜੀਆਂ ਨੇ ਪਾਵਨ ਬਾਣੀ ਦੇ ਵਿੱਚ ਰਾਜੇ ਜਨਮੇਜੇ ਦਾ ਨਾਮ, ਉਹਦਾ ਜ਼ਿਕਰ ਕੀਤਾ ਹੈ। ਇਸ ਕਰਕੇ ਅੱਜ ਆਪਾਂ ਰਾਜੇ ਜਨਮੇਜੇ ਦੀ ਕਥਾ ਸਰਵਣ ਕੀਤੀ ਹੈ। ਸੰਗਤ ਜੀ, ਰਾਜੇ ਜਨਮੇਜੇ ਦੀ ਕਥਾ ਸਾਨੂੰ ਇਹ ਦੱਸਦੀ ਆ ਕਿ ਇੱਕ ਤਾਂ ਹੋਣੀ ਨਹੀਂ ਟਲਦੀ, ਲਿਖਤਕਾਰ ਭਾਵੀ ਉਹ ਨਹੀਂ ਟਲਦੀ। ਦੂਸਰਾ, ਸਾਨੂੰ ਇਹਦੇ ਤੋਂ ਇਹ ਮੱਤ ਮਿਲਦੀ ਹੈ ਕਿ ਜੇ ਆਪਾਂ ਕਥਾ ਸੁਣਨੀ ਹੋਵੇ ਤਾਂ ਉਹਦੇ ਤੇ ਸ਼ੰਕਾ ਨਹੀਂ ਕਰਨੀ ਚਾਹੀਦੀ। ਜੇ ਸ਼ੰਕਾ ਕਰਨੀ ਹੋਵੇ ਤਾਂ ਉਸ ਗ੍ਰੰਥ ਦੀ ਕਥਾ ਨਹੀਂ ਸੁਣਨੀ ਚਾਹੀਦੀ। ਅੱਜ ਦੇ ਜ਼ਮਾਨੇ ਦੇ ਵਿੱਚ ਵੀ ਇਹ ਬੜੀ ਪੜਵਾਟੀ ਚੱਲ ਪਈ ਹੈ। ਬੜੇ ਲੋਕ ਕਈ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਉਹਨਾਂ ਦੀਆਂ ਸਾਖੀਆਂ ਸੰਗਤ ਨੂੰ ਸੁਣਾ ਸੁਣਾ ਕੇ ਸੰਗਤ ਵਿੱਚ ਬੜੇ ਮਸ਼ਹੂਰ ਹੋ ਜਾਂਦੇ ਆ, ਪਰ ਉਹਨਾਂ ਦੀ ਮੱਤ ਭ੍ਰਿਸ਼ਟ ਹੋ ਜਾਂਦੀ ਹੈ, ਉਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਉਸੇ ਹੀ ਗ੍ਰੰਥ ਦੇ ਉੱਤੇ, ਉਸੇ ਹੀ ਗ੍ਰੰਥ ਦੀਆਂ ਲਿਖਤਾਂ ਦੇ ਉੱਤੇ ਉਹੀ ਬੰਦੇ ਸ਼ੰਕਾ ਕਰੀ ਜਾਂਦੇ ਆ, ਉਹਦੇ ਵਿੱਚ ਨੁਕਤਾਚੀਨੀ ਕਰੀ ਜਾਂਦੇ ਆ। ਸੋ ਇਸ ਕਰਕੇ ਸਾਨੂੰ ਰਾਜੇ ਜਨਮੇਜੇ ਦੀ ਕਥਾ ਤੋਂ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜਿਸ ਵੀ ਗ੍ਰੰਥ ਦੀ ਕਥਾ ਸੁਣੀਏ, ਉਸ ਗ੍ਰੰਥ ਦੇ ਉੱਤੇ ਕਿੰਤੂ ਨਹੀਂ ਕਰਨਾ ਚਾਹੀਦਾ। ਜੇ ਕਿੰਤੂ ਕਰਨਾ ਹੋਵੇ ਤਾਂ ਉਸ ਗ੍ਰੰਥ ਦੀ ਕਥਾ ਸੁਣਨੀ ਨਹੀਂ ਚਾਹੀਦੀ। ਸੋ ਇਸ ਕਰਕੇ ਆਪਾਂ ਨੂੰ ਹਰੇਕ ਸਾਖੀ ਤੋਂ ਭਾਈ ਕੋਈ ਨਾ ਕੋਈ ਸਿੱਖਿਆ ਲੈਣੀ ਚਾਹੀਦੀ ਹੈ। ਜੇ ਆਪਾਂ ਸਿੱਖਿਆ ਨਹੀਂ ਲੈਣੀ, ਫਿਰ ਸਾਖੀਆਂ ਪੜ੍ਹਨ ਦਾ ਕੋਈ ਮਨੋਰਥ ਨਹੀਂ, ਕੋਈ ਲਾਭ ਨਹੀਂ। ਸਾਖੀ ਦਾ ਲਾਭ ਇਹੀ ਹੈ ਕਿ ਸਾਖੀ ਸੁਣਨ ਤੋਂ ਬਾਅਦ ਆਪਾਂ ਸਿੱਖਿਆ ਸਿੱਖਿਆ ਲਈਏ। ਹੁਣ ਜਿਵੇਂ ਰਾਜੇ ਜਨਮੇਜੇ ਦੀ ਕਥਾ ਆਪਾਂ ਸੁਣੀ ਹੈ, ਹੁਣ ਦੇ ਸਮੇਂ ਵਿੱਚ ਅੱਜ ਦੀ ਤਰੀਕ ਵਿੱਚ ਨਾ ਰਾਜਾ ਜਨਮੇਜਾ ਇੱਥੇ ਹੈ, ਨਾ ਰਿਸ਼ੀ ਵਿਆਸ ਹੈ, ਨਾ ਸਾਧ ਸੰਗਤ ਜੀ ਪਾਂਡੋ ਨੇ, ਨਾ ਕੌਰਵ ਨੇ, ਤੇ ਨਾ ਹੀ ਰਾਜਾ ਭਰਤ ਹੈ, ਨਾ ਦਰੋਪਦਾ ਹੈ, ਨਾ ਕੋਈ ਹੋਰ ਹੈ। ਆਪਾਂ ਉਹਨਾਂ ਦੀਆਂ ਸਾਖੀਆਂ ਸੁਣਦੇ ਹਾਂ ਤੇ ਸਾਖੀ ਸੁਣ ਕੇ ਅਸੀਂ ਉਹ ਤੋਂ ਸਿੱਖਿਆ ਲੈਣੀ ਹੈ। ਜੇ ਸਿੱਖਿਆ ਲੈ ਲਾਂਗੇ ਤਾਂ ਸਾਖੀਆਂ ਸੁਣੀਆਂ ਫਲਦਾਇਕ ਨੇ। ਜੇ ਸਾਖੀ ਤੋਂ ਸਿੱਖਿਆ ਨਹੀਂ ਲੈਣੀ ਤਾਂ ਸਾਖੀ ਦਾ ਕੋਈ ਵੀ ਫਲ ਨਹੀਂ ਹੈ। ਭੁੱਲਾਂ ਚੁੱਕਾਂ ਦੀ ਖਿਮਾ।
ਕੱਲ੍ਹ ਦੇ ਸਮੇਂ ਵਿੱਚ ਰਾਜੇ ਜਰਾਸੰਧ ਦੀ ਕਥਾ ਆ ਰਹੀ ਹੈ। ਇਹ ਰਾਜਾ ਜਰਾਸੰਧ ਬਹੁਤ ਬਲਸ਼ਾਲੀ ਰਾਜਾ ਸੀ। ਕ੍ਰਿਸ਼ਨ ਭਗਵਾਨ ਜੀ ਨਾਲ ਇਹਦਾ ਬੜਾ ਲੰਮਾ ਸਮਾਂ ਯੁੱਧ ਹੁੰਦਾ ਰਿਹਾ ਤੇ ਬੜੇ ਵਾਰ ਇਹਨੇ ਕ੍ਰਿਸ਼ਨ ਭਗਵਾਨ ਜੀ ਨੂੰ ਯੁੱਧ ਵਿੱਚ ਹਰਾ ਕੇ ਭਜਾ ਦਿੱਤਾ ਸੀਗਾ। ਰਾਜੇ ਜਰਾਸੰਧ ਦੀ ਕਥਾ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ, ਕਿਉਂਕਿ ਜਰਾਸੰਧ ਦਾ ਨਾਮ ਵੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚ ਗੁਰੂ ਮਹਾਰਾਜ ਜੀਆਂ ਨੇ ਸਾਡੇ ਲਈ ਵਰਤਿਆ ਹੈ। ਸੋ ਆਓ ਭੁੱਲਾਂ ਚੁੱਕਾਂ ਦੀ ਖਿਮਾ, ਬਾਕੀ ਕੱਲ੍ਹ ਦੇ ਸਮੇਂ ਵਿੱਚ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ ਹਮਾਰੀ ਜੀ।